ਦੇਰ ਰਾਤ ਭਾਰਤੀ ਸੈਨਾ ਵੱਲੋਂ ਪਾਕਿਸਤਾਨ ਦੇ ਵਿੱਚ ਅੱਤਵਾਦੀਆਂ ਦੇ ਨੌ ਟਿਕਾਣਿਆਂ ਤੇ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵਿਚਾਲੇ ਤਣਾਅ ਵੱਧਦਾ ਦਿਖਾਈ ਦੇ ਰਿਹਾ ਹੈ। ਉੱਥੇ ਦੂਸਰੇ ਪਾਸੇ ਅਟਾਰੀ ਬਾਰਡਰ ਦੇ ਨਜ਼ਦੀਕ ਪਿੰਡ ਮੁਹਾਵਾ ਦੇ ਇਲਾਕੇ ਵਾਸੀਆਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਦੇਰ ਰਾਤ ਜੋ ਪਾਕਿਸਤਾਨ ਦੇ ਵਿੱਚ ਅੱਤਵਾਦੀਆਂ ਦੇ ਠਿਕਾਣੇ ਤੇ ਭਾਰਤ ਨੇ ਹਮਲਾ ਕੀਤਾ, ਉਹ ਵਧੀਆ ਗੱਲ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਪਿੰਡ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਡਰ ਦਾ ਮਾਹੌਲ ਨਹੀਂ ਹੈ।
ਪਿੰਡ ਮੁਹਾਵੇ ਦੇ ਮੇਰੀ ਰਿਹਾਇਸ਼ ਹੈ। ਇਹ ਆ ਕਿ ਅਸੀਂ ਤੇ ਵੇਖੋ ਰਾਤੀ ਸਾਨੂੰ ਤਾਂ ਕੋਈ ਨਿੰਦ ਵਿਚਾਰ ਨਹੀਂ, ਪਤਾ ਨਹੀਂ, ਦਿਨੇ ਪਤਾ ਲੱਗਾ ਟੀਵੀ ਦੀ ਖਬਰ ਤੋਂ ਵੀ ਉੱਥੇ ਹਮਲਾ ਹੋਇਆ ਵਾ। ਬਾਕੀ ਥੋੜਾ ਜਿਹਾ ਤਣਾਅ ਅਸੀਂ ਇਹ ਆ ਕਿ ਕੋਈ ਕੰਮ ਜਿਹੜਾ ਇੱਦੋਂ ਵੀ ਬਾਹਰ ਆ ਪਾਰ ਜਾਈਦਾ ਸੀ, ਉਹ ਬੰਦ ਕਰ ਦਿੱਤਾ ਗਿਆ ਤੇ ਪਿੱਛੇ ਹੀ ਕੀ ਨਾਲ ਦੇ ਵੀ ਉਹਨਾਂ ਆਖਿਆ ਵੀ ਰਹੋ ਅਜੇ, ਕੋਈ ਵੀ ਜੋ ਸਮਾਂ ਵੇਖੋ ਵੀ ਗਾੜੀ ਕੀ ਚੱਲਦਾ, ਕੀ ਗਾੜੀਓਂ ਪਤਾ ਲੱਗਦਾ ਵੀ ਗਾੜੀ ਕਿੱਦਾਂ ਦੀ ਆਵਾਜ਼ ਆਉਂਦੀ, ਉਦਾਂ ਦਾ ਹਿਸਾਬ ਹੋਊਗਾ। ਜੇ ਤੇ ਠੰਡਾ ਫੈਸਲਾ ਹੋਊਗਾ ਤਾਂ ਠੀਕ ਹੈ, ਅਸੀਂ ਗਾੜੀ ਗਾ ਸਕਦੇ, ਖੇਤੀ ਕਰ ਸਕਦੇ। ਜੇ ਜ਼ਿਆਦਾ ਗਮ ਹੋਊ ਤਾਂ ਫਿਰ ਪਿੱਛੇ ਕੰਟਰੋਲ ਕਰਾਂਗੇ।
ਖੇਤੀ ਤੁਹਾਡੀ ਪਾਰ ਹੈ ਤਾਰਾਂ ਤੋਂ?
ਤਾਰਾਂ ਤੋਂ ਪਾਰ ਵੀ ਆ ਪਿੱਛੇ। ਨਹੀਂ, ਅਜੇ ਤੇ ਨਾਰਮਲ ਆ, ਕੋਈ ਗੱਲ ਨਹੀਂ ਕਿਸੇ ਦੀ ਕੋਈ ਨਹੀਂ। ਬੱਚੇ ਵੀ ਇਦਾਂ ਵੇ ਸਵੇਰੇ ਸਕੂਲ ਗਏ ਸੀ, ਚਲੋ ਉਹਨਾਂ ਸਕੂਲ ਬੰਦ ਕਰਤੇ ਆ, ਬੱਚੇ ਆ ਗਏ ਆ, ਕੋਈ ਅਜੇ ਕੋਈ ਨਿੰਦ ਵਿਚਾਰ ਨਹੀਂ, ਬਸ ਨਾਰਮਲ ਹੀ ਆ।
ਮੇਰਾ ਨਾਮ ਹਰਚੰਦ ਸਿੰਘ, ਪਿੰਡ ਮੁਹਾਵਾ ਜੀ। ਸਰ, ਇਹ ਜਿਹੜਾ ਸਰਜੀਕਲ ਸਟ੍ਰਾਈਕ ਕੀਤਾ ਗਿਆ, ਬਹੁਤ ਵਧੀਆ ਕੀਤਾ ਹੈ। ਜਿਹੜਾ ਪਾਕਿਸਤਾਨ ਹੈ, ਇਹ ਮਤਲਬ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆਉਂਦਾ। ਅੱਤਵਾਦ ਦਾ ਜਨਮਦਾਤਾ ਹੈ ਤੇ ਫਿਰ ਉਹਦਾ ਵੀ ਨੁਕਸਾਨ ਹੋਣਾ ਚਾਹੀਦਾ ਹੈ। ਜਿਸ ਤਰ੍ਹਾਂ ਇੰਡੀਆ ਦੇ ਨਾਲ ਉਹ ਮਤਲਬ ਗਲਤ ਕੰਮ ਕਰਦਾ ਨੇ, ਨਜਾਇਜ਼ ਲੋਕਾਂ ਨੂੰ ਮਾਰਦੇ ਆ, ਫਿਰ ਉਹਦਾ ਜਵਾਬ ਤਾਂ ਸਰਕਾਰ ਨੇ ਦੇਣਾ ਹੀ। ਮਾਹੌਲ ਤੇ ਜਦੋਂ ਤਣਾਅਪੂਰਨ ਹੈ ਇੱਥੇ, ਚਲੋ ਜਦੋਂ ਇੱਕ ਵਾਰੀ ਲੜਾਈ ਦਾ ਮਾਹੌਲ ਜਿਸ ਤਰ੍ਹਾਂ ਬਣ ਜਾਂਦਾ ਉਹ ਬਣਿਆ ਆ, ਪਰ ਲੋਕ ਬੈਠੇ ਨੇ ਅਜੇ, ਡਟੇ ਨੇ, ਕੋਈ ਚੱਕਰ ਨਹੀਂ। ਮਤਲਬ ਅਜੇ ਇੱਥੋਂ ਆ ਵੇਖੋ ਲਾਗੇ ਹੀ ਘਰ ਨੇ ਸਾਰੇ, ਰਿਹਾਇਸ਼ਾਂ ਇੱਥੇ ਨੇ। ਬਾਕੀ ਬੀਐਸਐਫ ਜਾਂ ਆਰਮੀ ਜਦੋਂ ਜ਼ਿਆਦਾ ਫੋਰਸ ਆਊਗੀ, ਫਿਰ ਉਹ ਜਿਸ ਤਰ੍ਹਾਂ ਕਹਿਣਗੇ ਉਸ ਤਰ੍ਹਾਂ ਹੀ ਹੋਊ। ਹਾਲੇ ਤੱਕ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਪਿੰਡ ਛੱਡਣ ਦੀ। ਜਦੋਂ ਆਰਮੀ ਆਊਗੀ ਜਾਂ ਕੋਈ ਉੱਤੋਂ ਆਦੇਸ਼ ਆਊਗਾ, ਫਿਰ ਦੇਖਿਆ ਜਾਊਗਾ ਉਹਨਾਂ ਦੇ ਨਾਲ।